ਰਾਜਪੁਰਾ ਦੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਅਤੇ ਮਾਰਸ਼ਲ ਦੀਪਕ ਚਾਵਲਾ ਦੀ ਅਗਵਾਈ ਦੇ ਹੇਠ ਰਾਜਪੁਰਾ ਦੇ ਸਕਾਲਰ ਸਕੂਲ ਦੇ ਵਿੱਚ ਨਵੇਂ ਕਾਨੂੰਨ ਨੂੰ ਲੈ ਕੇ ਇੱਕ ਸੈਮੀਨਾਰ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਅਧਿਆਪਕਾਂ ਤੇ ਸਕੂਲੀ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਤੇ ਟ੍ਰੈਫਿਕ ਦੇ ਨਾਲ-ਨਾਲ ਇੰਚਾਰਜ ਗੁਰਬਚਨ ਸਿੰਘ ਦੇ ਵੱਲੋਂ ਬੱਚਿਆਂ ਨੂੰ ਨਵੇਂ ਕਾਨੂੰਨ ਦੇ ਸੰਬੰਧੀ ਵਿਸ਼ੇਸ਼ ਜਾਣਕਾਰੀ ਦਿੱਤੀ ਗਈ। ਇੱਕ ਅਗਸਤ ਤੋਂ ਬਾਅਦ ਇਹ ਕਾਨੂੰਨ ਸਖਤੀ ਦੇ ਨਾਲ ਲਾਗੂ ਕੀਤਾ ਜਾ ਰਿਹਾ ਹੈ। ਜੋ ਵੀ ਬੱਚਾ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਹੈ, ਜੇ ਉਹ ਵਹੀਕਲ ਚਲਾਉਂਦਾ ਫੜਿਆ ਜਾਂਦਾ ਹੈ ਤਾਂ ਉਸ ਦੇ ਮਾਤਾ-ਪਿਤਾ ਨੂੰ ਵੀ ਕਾਨੂੰਨੀ ਤੌਰ ਤੇ ਦੰਡ ਦਿੱਤਾ ਜਾਵੇਗਾ। ਦੂਜੇ ਪਾਸੇ ਮਾਰਸ਼ਲ ਦੀਪਕ ਚਾਵਲਾ ਦੇ ਵੱਲੋਂ ਵੀ ਬੱਚਿਆਂ ਨੂੰ ਨਵੇਂ ਕਾਨੂੰਨ ਦੇ ਬਾਰੇ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਪੱਤਰਕਾਰਾਂ ਦੇ ਵੱਲੋਂ ਸੈਮੀਨਾਰ ਤੋਂ ਬਾਅਦ ਸਕੂਲੀ ਬੱਚਿਆਂ ਤੋਂ ਵੀ ਇਸ ਸੈਮੀਨਾਰ ਦੇ ਸੰਬੰਧੀ ਕਈ ਸਵਾਲ ਪੁੱਛੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਉਕਤ ਸੈਮੀਨਾਰ ਦੇ ਵਿੱਚ ਕੀ ਕੁਝ ਕਹਿਣਾ ਸੀ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਦਾ, ਮਾਰਸ਼ਲ ਦੀਪਕ ਚਾਵਲਾ ਤੇ ਸਕੂਲ ਦੇ ਡਾਇਰੈਕਟਰ ਟੀ ਐਲ ਜੋਸ਼ੀ ਤੇ ਸਕੂਲੀ ਬੱਚਿਆਂ ਦਾ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼, ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ ਦੇ ਰਹਿਨੁਮਾਈ ਹੇਠ ਅਸੀਂ ਅੱਜ ਟ੍ਰੈਫਿਕ ਪੁਲਿਸ ਰਾਜਪੁਰਾ ਵੱਲੋਂ ਇੱਕ ਮੈਸੇਜ ਲੈ ਕੇ ਆਏ ਸੀ ਸਕਾਲਰ ਪਬਲਿਕ ਸਕੂਲ ਰਾਜਪੁਰਾ ਵਿਖੇ ਜੀ, ਜਿਸ ਤੇ ਕੀ ਹੈ ਜੀ, ਇੱਕ ਨਵਾਂ ਕਾਨੂੰਨ ਆਇਆ ਹੈ, ਜਿਹੜਾ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ ਜੋ ਦੋ ਪਹੀਆ ਵਾਹਨ ਜਾਂ ਤੇ ਚਾਰ ਪਹੀਆ ਵਾਹਨ ਨਹੀਂ ਚਲਾ ਸਕਦੇ। ਉਹਦੇ ਵਿੱਚ ਇਹ ਹੈ ਜੀ, ਜਿੱਦਾਂ ਕਿ ਇਹ ਚਲਾਣਗੇ ਤਾਂ ਇਲੈਕਟ੍ਰੀਕਲ ਵਹੀਕਲ, ਉਹਦੀ ਵੀ ਸਰ ਦੋ ਕਿਸਮਾਂ ਨੇ, ਇੱਕ ਹਾਈ ਸਪੀਡ ਤੇ ਇੱਕ ਸਲੋ ਸਪੀਡ। ਸਲੋ ਸਪੀਡ ਵਾਲਾ ਇਹ ਚਲਾ ਸਕਦੇ ਨੇ, ਹਾਈ ਸਪੀਡ ਨਾਲ ਨਹੀਂ ਚਲਾ ਸਕਦੇ। ਉਸ ਤੋਂ ਬਾਅਦ ਹੀ ਜੇਕਰ ਇਹ ਕੋਈ ਵੀ ਵਹੀਕਲ ਸਾਨੂੰ ਅੰਡਰੇਜ ਅਠਾਰਾਂ ਸਾਲ ਤੋਂ ਘੱਟ ਵਾਲਾ ਵਿਅਕਤੀ ਇੱਕ ਅੱਠ ਦੋ ਹਜ਼ਾਰ ਚੌਵੀ ਤੋਂ ਚਲਾਉਂਦਾ ਮਿਲਿਆ ਤਾਂ ਉਹਦਾ ਸਾਡਾ ਚਲਾਨ ਕੀਤਾ ਜਾਏਗਾ। ਉਹ ਚਲਾਨ ਦੇ ਵਿੱਚ ਸਰ ਇਹਨਾਂ ਦੇ ਮਾਤਾ ਪਿਤਾ ਨੂੰ ਤਿੰਨ ਸਾਲ ਦੀ ਕੈਦ ਹੈ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੈ। ਤੇ ਇਹ ਜਿਸ ਤੋਂ ਅਸੀਂ ਜੀ ਇੱਕ ਸ਼ਹਿਰ ਵਿੱਚ ਇਸ ਵੱਖ-ਵੱਖ ਜਗ੍ਹਾ ਤੇ ਜਾ ਕੇ ਜਾਗਰੂਕ ਕੈਂਪ ਲਗਾ ਰਹੇ ਹਾਂ ਤੇ ਉਹਦੇ 'ਚ ਕੀ ਹੈ ਕਿ ਬੱਚਿਆਂ ਨੂੰ ਇੱਕ ਮੈਸੇਜ ਦੇ ਰਹੇ ਹਾਂ ਕਿ ਵੀ ਤੁਸੀਂ ਇੱਕ ਅੱਠ ਤੋਂ ਕੋਈ ਵੀ ਇਹੋ ਜਿਹਾ ਵਹੀਕਲ ਨਹੀਂ ਚਲਾਉਣਾ ਜਿਸ ਨਾਲ ਤੁਹਾਨੂੰ ਕੋਈ ਕਿਸੇ ਦਿੱਕਤ ਦਾ ਸਾਹਮਣਾ ਕਰਨਾ ਪਵੇ। ਤਾਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਲਈ ਵੀ ਅਸੀਂ ਇਹੀ ਅਪੀਲ ਕਰਾਂਗੇ ਔਰ ਸ਼ਹਿਰ ਵਾਸੀਆਂ ਨੂੰ ਵੀ ਇਹੀ ਅਪੀਲ ਕਰਾਂਗੇ, ਆਪਣੇ ਬੱਚਿਆਂ ਨੂੰ ਇਹ ਵਹੀਕਲ ਇਹੋ ਜਿਹਾ ਅਨਅਧਿਕਾਰਿਤ ਵਹੀਕਲ ਨਾ ਦਿੱਤਾ ਜਾਵੇ ਜਿਸ ਨਾਲ ਕਿ ਕੋਈ ਚਲਾਨ ਹੋਵੇ ਜੀ।
ਪੰਜਾਬ ਸਰਕਾਰ ਨੇ ਕਾਨੂੰਨ ਦੇ ਵਿੱਚ ਸੋਧ ਕੀਤੀ ਹੈ, ਟ੍ਰੈਫਿਕ ਦੇ ਵਿੱਚ ਨਿਯਮਾਂ ਦੇ ਵਿੱਚ ਸੋਧ ਕੀਤੀ ਹੈ।
ਉਸ ਸੰਬੰਧ ਦੇ ਵਿੱਚ ਅੱਜ ਗੁਰਬਚਨ ਜੀ, ਟ੍ਰੈਫਿਕ ਇੰਚਾਰਜ ਰਾਜਪੁਰਾ, ਸਾਡੇ ਸਕੂਲ ਵਿੱਚ ਆਏ। ਉਹਨਾਂ ਨੇ ਬੱਚਿਆਂ ਨੂੰ ਜਾਗਰੂਕ ਕੀਤਾ, ਇਹਦੇ ਬਾਰੇ ਬਹੁਤ ਅੱਛੇ ਤਰੀਕੇ ਨਾਲ ਜਾਗਰੂਕ ਕੀਤਾ ਤੇ ਅੱਗੇ ਨੂੰ ਅੱਗੇ ਨੂੰ ਸਾਡੇ ਬੱਚੇ ਇਹਨਾਂ ਦੀ ਪਾਲਣਾ ਕਰਨਗੇ, ਕਿਸੇ ਕਿਸਮ ਦਾ ਹੋਰ ਕੋਈ ਨੁਕਸਾਨ ਨਹੀਂ ਕਰਨਗੇ।
ਜੋ ਸਾਹਿਬ, ਤੁਸੀਂ ਇਸ ਤੋਂ ਪਹਿਲਾਂ ਵੀ ਕੋਈ ਬੱਚਿਆਂ ਦੇ ਮਾਪੇ ਨੂੰ ਕੋਈ ਕੋਈ ਲੈਟਰ ਵਗੈਰਾ ਜਾਂ ਕੁਝ ਵੀ ਇਹੋ ਜਿਹਾ?
ਇਸ ਇਹ ਇਹ ਜਦੋਂ ਵੀ ਇਹ ਲੈਟਰ ਆਇਆ ਸੀ, ਵੈਸੇ ਸਮੇਂ-ਸਮੇਂ ਸਿਰ ਜੋ ਲੈਟਰ ਆਏ ਅਸੀਂ ਮਾਂ-ਬਾਪ ਨੂੰ ਭੇਜਦੇ ਰਹੇ ਹਾਂ, ਪਰ ਜਦੋਂ ਤੋਂ ਇਹ ਨਵਾਂ ਕਾਨੂੰਨ ਆਇਆ, ਉਹਦੇ ਅਸੀਂ ਲੈਟਰ ਆਪਣੇ ਵੱਲੋਂ ਹਰ ਇੱਕ ਮਾਂ-ਬਾਪ ਨੂੰ ਭੇਜ ਦਿੱਤਾ ਹੈ ਔਰ ਬੱਚਿਆਂ ਨੂੰ ਵੀ ਇਹ ਮੀਟਿੰਗਾਂ ਕਰਕੇ ਜਾਗਰੂਕ ਸਕੂਲ ਦੇ ਵਿੱਚ ਕਰਾ ਦਿੱਤਾ ਗਿਆ।
ਜੋ ਸਾਹਿਬ, ਜਿਵੇਂ
ਸਭ ਤੋਂ ਪਹਿਲੇ ਤਾਂ ਅਸੀਂ ਸਾਡੇ ਮਾਨਯੋਗ ਟੀ ਐਲ ਜੀ ਜੋਸ਼ੀ ਜੀ, ਜੋ ਡਾਇਰੈਕਟਰ ਸਾਹਿਬ ਹੈ, ਇਹਨਾਂ ਦਾ ਅਸੀਂ ਬਹੁਤ thank you ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਇੱਕ ਬਹੁਤ ਹੀ ਟਾਈਮ ਅੱਛਾ ਟਾਈਮ ਦਿੱਤਾ ਸਕੂਲ ਵਿੱਚ। ਤੇ ਨਾਲ ਹੀ ਅੱਜ ਸਾਡਾ ਜਿਹੜਾ ਇਹ ਸੈਮੀਨਾਰ ਹੈ, ਜੋ ਸਾਡੇ ਮਾਨਯੋਗ ਏਡੀਜੀਪੀ ਸਾਹਿਬ ਟ੍ਰੈਫਿਕ, ਡੀਐਸਪੀ ਸਾਹਿਬ ਪਟਿਆਲਾ ਟ੍ਰੈਫਿਕ ਤੇ ਨਾਲ ਹੀ ਡੀਐਸਪੀ ਸਾਹਿਬ ਰਾਜਪੁਰਾ ਬਰਾੜ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਨਾਲ ਅਸੀਂ ਜੋ ਵੀ ਸਾਨੂੰ ਹਦਾਇਤਾਂ ਮਿਲੀ ਸੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ, ਅੱਜ ਅਸੀਂ ਬੱਚਿਆਂ ਨੂੰ ਜਾਗਰੂਕ ਕਰਨ ਲਈ ਇੱਥੇ ਆਏ ਸੀ। ਤੇ ਸਾਡੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਜੀ ਨੇ ਵੀ ਸਾਰਾ ਉਹਨਾਂ ਨੂੰ ਦੱਸਿਆ ਕਿ ਜੋ ਨਵਾਂ ਕਾਨੂੰਨ ਲਾਗੂ ਹੋਇਆ ਹੈ, ਅਠਾਰਾਂ ਸਾਲ ਦੇ ਬੱਚੇ ਜੋ ਅਠਾਰਾਂ ਸਾਲ ਤੋਂ ਥੱਲੇ ਨੇ, ਕੋਈ ਵੀ ਵਾਹੀਕਲ, ਐਕਟਿਵਾ, ਮੋਟਰਸਾਈਕਲ ਜਾਂ ਕਾਰ ਚਲਾਉਂਦੇ, ਜਿਹੜਾ ਵੀ ਕੋਈ ਰੋਡ ਤੇ ਫੜਿਆ ਜਾਂਦਾ ਹੈ ਜਾਂ ਮੁਹੱਲੇ ਵਿੱਚ ਫੜਿਆ ਜਾਂਦਾ ਹੈ, ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਨਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਵੀ ਕੋਰਟ ਦੀ ਤਰਫ ਤੋਂ ਇੱਕ ਨੋਟਿਸ ਦਿੱਤਾ ਜਾਏਗਾ, ਜਿਹਦੇ ਵਿੱਚ ਘੱਟੋ ਘੱਟ ਤਿੰਨ ਸਾਲ ਦੀ ਸਜ਼ਾ ਦਾ ਵੀ ਪ੍ਰਾਵਧਾਨ ਰੱਖਿਆ ਗਿਆ ਹੈ। ਅਸੀਂ ਇਸ ਕਰਕੇ ਇੱਥੇ ਬੱਚਿਆਂ ਨੂੰ ਵੀ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ ਤੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਸਾਰੇ ਪੇਰੈਂਟਸ ਨੂੰ ਵੀ ਅਸੀਂ ਰਿਕੁਐਸਟ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ ਕਿ ਤੁਸੀਂ ਵੀ ਇਸ ਚੀਜ਼ ਨੂੰ ਸਮਝਦੇ ਹੋਏ ਪੂਰਾ ਪੁਲਿਸ ਪ੍ਰਸ਼ਾਸਨ ਨੂੰ ਕੋਆਪਰੇਟ ਕਰੋ।
ਸਰ, ਮੇਰਾ ਨਾਮ ਜਸਨੀਤ ਕੌਰ ਹੈ।
क्या समझ में आया आपको जो सेमिनार हुआ?
ਸਰ, ਮੈਨੂੰ ਇਹ ਸਮਝ ਆਇਆ ਕਿ ਜੋ ਇਹ ਸੈਮੀਨਾਰ ਰੱਖਿਆ ਗਿਆ ਸੀਗਾ, ਉਹ ਟਰੈਫਿਕ ਨੂੰ ਕੰਟਰੋਲ ਕਰਨ ਲਈ ਅਤੇ ਜੋ ਬੱਚੇ ਅੰਡਰ ਏਜ ਉਹ ਚਲਾਉਂਦੇ ਆ ਵਹੀਕਲਸ, ਉਸ ਨੂੰ ਕੰਟਰੋਲ ਕਰਨ ਲਈ ਰੱਖਿਆ ਗਿਆ ਸੀ। ਇਹ ਇਸ ਲਈ ਰੱਖਿਆ ਗਿਆ ਸੀ ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਦਿਨ ਬ ਦਿਨ ਐਕਸੀਡੈਂਟਸ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਹੈ। ਜੋ ਬੱਚੇ ਹੈ, ਉਹ ਸਪੀਡ ਨਾਲ ਵਹੀਕਲਸ ਚਲਾਉਂਦੇ ਤਾਂ ਹੈਗੇ ਆ, ਬਲਕਿ ਜਿਸ ਸਾਈਡ ਉਹਨਾਂ ਨੂੰ ਜਾਣਾ ਚਾਹੀਦਾ, ਉਸ ਤੋਂ ਇਲਾਵਾ ਉਹ ਰੋਂਗ ਸਾਈਡ ਵੀ ਵਹੀਕਲਸ ਨੂੰ ਚਲਾਉਂਦੇ ਆ, ਜੋ ਕਿ ਬਹੁਤ ਗਲਤ ਹੈ, ਜਿਸ ਦੇ ਨਾਲ ਹੀ ਐਕਸੀਡੈਂਟਸ ਜਿਹੜੇ ਹੈ ਬਹੁਤ ਤੇਜ਼ੀ ਨਾਲ ਵੱਧ ਰਹੇ ਹੈ। ਅਤੇ ਜਿੱਥੇ ਕੱਟ ਜਿਹੜੇ ਕੱਟਸ ਹੈ ਆਪਣੇ, ਜਿੱਥੇ ਉਹਨਾਂ ਦੀ ਸਪੀਡ ਸਲੋ ਹੋਣੀ ਚਾਹੀਦੀ ਹੈ, ਜਿੱਥੇ ਉਹਨਾਂ ਨੂੰ ਆਲੇ ਦੁਆਲੇ ਦੇਖ ਕੇ ਔਰ ਆਪਣੀ ਸਪੀਡ ਮੇਨਟੇਨ ਕਰਕੇ ਜਾਣਾ ਚਾਹੀਦਾ, ਉੱਥੇ ਉਹ ਆਪਣੀ ਸਪੀਡ ਬਹੁਤ ਤੇਜ਼ ਕਰਦੇ ਆ। ਕਈ ਮੀਨਸ ਬੋਇਜ਼ ਹੈ, ਜਿਹੜੇ ਮੁੰਡੇ ਹੈ, ਉਹ ਇੰਨੇ ਝੁੰਡ ਬਣਾ ਕੇ ਇੱਕ ਦੂਜੇ ਨਾਲ ਰੇਸ ਲਾਉਂਦੇ ਆ, ਜੋ ਕਿ ਇੱਕ ਮੇਨ ਰੋਡ 'ਤੇ ਕਰਨਾ ਬਹੁਤ ਗਲਤ ਗੱਲ ਹੈ। ਅਤੇ ਉਹਨਾਂ ਨੂੰ ਅਤੇ ਮੈਨੂੰ ਇਹ ਸਮਝ ਆਇਆ ਕਿ ਜਿਹੜਾ ਹੈਗਾ ਅੰਡਰ ਏਜ ਆਪਾਂ ਨੂੰ ਚਲਾਉਣਾ ਨਹੀਂ ਚਾਹੀਦਾ। ਆਪਾਂ ਨੂੰ ਕੰਟਰੋਲ ਕਰਨ ਵਾਸਤੇ ਆਪਣੀ ਹੀ ਸੇਫਟੀ ਅਤੇ ਐਕਸੀਡੈਂਟਸ ਨੂੰ ਕੰਟਰੋਲ ਕਰਨ ਲਈ ਹੀ ਪੁਲਿਸ ਨੇ ਅਤੇ ਆਪਣੇ ਕੌਂਸੇ ਡੀ ਸੀ ਸਾਹਿਬ ਔਰ ਡੀ ਐਸ ਪੀ ਸਾਹਿਬ ਨੇ ਇਹ ਰੂਲ ਕੱਢੇ ਹੈ ਅਤੇ ਇਹ ਰੂਲ ਬਹੁਤ ਹੀ ਜ਼ਿਆਦਾ ਵਧੀਆ ਹਨ।
ਜੋ ਅ, ਕੀ ਨਾਂ ਹੈ ਤੁਹਾਡਾ?
अभिनव चावला।
ਅ, ਕਿਹੜੀ ਕਲਾਸ ਹੈ ਤੁਹਾਡੀ?
Plus one non medical.
ਅ, ਬੱਚੇ, ਅੱਜ ਜੋ ਟ੍ਰੈਫਿਕ ਇੰਚਾਰਜ ਸਾਹਿਬ ਨੇ ਤੁਹਾਨੂੰ ਸਮਝਾਇਆ, ਸੈਮੀਨਾਰ ਲਾਇਆ, ਕੀ ਚੀਜ਼ ਤੁਹਾਨੂੰ ਸਮਝ ਆਈ ਹੈ?
उन्होंने बेसिकली एक नया जो हम कानून इम्प्लीमेंट होगा फर्स्ट ऑफ अगस्त से, वो उन्होंने पूरा अच्छे से समझाया। उन्होंने ये बेसिकली समझाया कि अ, जो जितने भी अंडर एज हैं, अठारह से नीचे हैं, वो एक सौ दस सीसी से ऊपर के व्हीकल्स लाते हैं, जो कि इंडियन कॉन्स्टिट्यूशन के हिसाब से सही नहीं है। तो इसको और अच्छे से इम्प्लीमेंट किया जाएगा और अच्छे इसके ऊपर एक्शंस लिए जाएंगे। जैसे कि उन्होंने बताया कि पच्चीस के का फ़ाइन लगेगा और पेरेंट्स को तीन साल की सज़ा होगी, जो कि बहुत ख़राब चीज़ है। तो ये ये बेसिकली उन्होंने एक्सीडेंट्स को रोकने के लिए कहा है। इतने रोड एक्सीडेंट्स बढ़ते जा रहे हैं, एक रिपोर्ट के अकॉर्डिंग जैसे कि एक महीने में पंद्रह हज़ार एक्सीडेंट्स हो जाते हैं। तो इन चीज़ों को रोकने के लिए हमारी जो गवर्नमेंट है, उन्होंने ये स्टेप लिया है।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।